My name is Navneet Kaur. I am from tenth class.
My name is Gursimran Kaur. I am from tenth class.
And happy Mother's Day to all. ਅੱਜ ਅਸੀਂ ਮਦਰਸ ਡੇ ਤੇ ਇੱਕ ਕਵਿਤਾ ਤਿਆਰ ਕੀਤੀ ਹੈ, ਜਿਹੜੀ ਹੈ: ਮਾਂ ਵੱਡੀ ਦਾਤ ਹੈ, ਨਾ ਉਹ ਬੁੱਢੀ ਹੋਵੇ।
ਨਾ ਉਹਦੀ ਲੋਰੀ ਮੁੱਕੇ, ਉਹਦੀਆਂ ਗੱਲਾਂ 'ਚ ਵੀ ਫੁੱਲਾਂ ਦੀ ਲਾਲੀ।
ਉਹਦੇ ਬੁੱਲ੍ਹਾਂ ਤੇ ਚਾਨਣੀ ਨੱਚੇ ਤੇ ਉਹਦੀਆਂ ਅੱਖਾਂ 'ਚ ਤਾਰੇ ਝਿਲਮਿਲ ਕਰਦੇ।
ਉਹਦਾ ਦਿਲ ਐ ਨਿਰਾ ਸੋਨੇ ਵਰਗਾ, ਉਹਦੀ ਪਰਚਾਵੇ ਉਹਨੂੰ ਰਿਝਾਵੇ।
ਖੁਸ਼ੀਆਂ ਡੋਲੇ ਨੈਣ ਦੀ ਡਬ ਡਬ ਭਰੇ, ਬੱਚੇ ਨੂੰ ਨਿੱਤ ਛਾਤੀ ਨਾਲ ਲਾ ਕੇ ਰੱਖੇ।
ਇਹੋ ਜਿਹੀ ਮਾਂ ਏ ਮੈਨੂੰ ਮਿਲੀ, ਨਿੱਕੀ ਗੱਲ ਨਿੱਕੀ ਨਿੱਕੀ ਗੱਲ ਤੇ ਸਦਕੇ ਜਾਵੇ।
ਪੈਰਾਂ 'ਚ ਰੂੰ ਵਿਛਾਵੇ।
Thank you.
My name is Jasmine Kaur. Happy Mother's Day to all mothers. I wrote some lines on my mom. My mom, I am very great person because you gave me birth. You fulfill my all needs. You are such a great mom. You are really well in all household works. Sometimes you get angry with me, but I never mind because you always treat me with love. There is a hidden love behind your anger. I will practice to give you much time. Every day there is a Mother's Day. You are such a lovely mother. Wishing you a very, very happy Mother's Day. Thank you.
ਮੈਂ ਯੋਗਰਾਜ ਸਿੰਘ, ਗਿਆਰ੍ਹਵੀਂ ਜਮਾਤ ਦਾ ਵਿਦਿਆਰਥੀ, ਅੱਜ ਮਾਂ ਦਿਵਸ ਦੇ ਉੱਤੇ ਕੁਝ ਗੱਲਾਂ ਲਿਖੀਆਂ ਹਨ, ਜੋ ਕਿ ਆਪ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਜਿਵੇਂ ਕਿ ਕਿਹਾ ਹੀ ਜਾਂਦਾ ਹੈ, ਧਰਤੀ ਤੇ ਦੂਜਾ ਰੂਪ, ਰੱਬ ਦਾ ਦੂਜਾ ਰੂਪ ਮਾਂ ਹੁੰਦੀ ਹੈ। ਉਹੀ ਸਾਨੂੰ ਇਸ ਧਰਤੀ ਤੇ ਜਨਮ ਦੇ ਕੇ ਇਸ ਧਰਤੀ ਉੱਤੇ ਲਿਆਉਂਦੀ ਹੈ, ਆਪਣੇ ਬੱਚੇ ਨੂੰ ਇਸ ਦੁਨੀਆ ਦੀ ਬੁਰਾਈਆਂ ਤੋਂ ਬਚਾਉਂਦੀ ਹੈ। ਉਹ ਆਪ ਭੁੱਖੀ ਰਹਿ ਕੇ ਆਪਣੇ ਬੱਚੇ ਦਾ ਢਿੱਡ ਭਰਦੀ ਹੈ। ਉਹ ਉਹ ਆਪਣੇ ਉਹ ਬੱਚੇ ਨੂੰ ਮਾਂ ਬੋਲੀ ਦੀ ਗੁੜ੍ਹਤੀ ਦੇ ਕੇ ਬੋਲਣਾ ਸਿਖਾਉਂਦੀ ਹੈ, ਉਸਨੂੰ ਉਂਗਲੀ ਫੜ ਕੇ ਤੁਰਨਾ ਸਿਖਾਉਂਦੀ ਹੈ। ਅ ਜੇਕਰ ਕੋਈ ਬੱਚਾ ਗਿਰਦਾ ਤਾਂ ਉਸਨੂੰ ਫਿਰ ਖੜ੍ਹਾ ਕਰਕੇ ਹਿੰਮਤ ਖੜ੍ਹੇ ਹੋਣ ਦੀ ਹਿੰਮਤ ਦਿੰਦੀ ਹੈ। ਉਹ ਆਪਣਾ ਸਭ ਕੁਛ ਵਾਰ ਕੇ ਇੱਕ ਆਪਣੇ ਬੱਚੇ 'ਤੇ ਨਿਛਾਵਰ ਕਰ ਦਿੰਦੀ ਹੈ, ਜੋ ਕਿ ਇੱਕ ਸਿਰਫ ਮਾਂ ਹੀ ਕਰ ਸਕਦੀ ਹੈ, ਉਸ ਤੋਂ ਇਲਾਵਾ ਹੋਰ ਕੋਈ ਨਹੀਂ। Happy Mother's Day to all mothers from Yuvraj Singh.
ਮੇਰਾ ਨਾਮ ਰੋਹਨਪ੍ਰੀਤ ਸਿੰਘ ਹੈ। ਮੈਂ ਗਿਆਰ੍ਹਵੀਂ ਜਮਾਤ ਦਾ ਵਿਦਿਆਰਥੀ ਹਾਂ। ਅੱਜ ਮੈਂ ਮਦਰਸ ਡੇ 'ਤੇ ਆਪਣੀ ਮਾਂ ਬਾਰੇ ਦੋ ਲਾਈਨਾਂ ਲਿਖੀਆਂ ਹਨ। ਦੁਨੀਆ ਦੀ ਇਸ ਭੀੜ ਵਿੱਚੋਂ ਕੋਈ ਮਾਂ ਦੀ ਥਾਂ ਨਹੀਂ ਲੈ ਸਕਦਾ। ਭਾਵੇਂ ਚਾਚੀਆਂ ਤਾਈਆਂ ਲੱਖ ਹੋਵਣ, ਬੱਚਾ ਮਾਂ ਨਹੀਂ ਸਭ ਨੂੰ ਕਹਿ ਸਕਦਾ। ਮਾਂ ਹੁੰਦੀ ਰੁੱਖ ਦੀ ਛਾਂ ਵਰਗੀ, ਸਦਾ ਚੰਗੇ ਰਾਹੀਂ ਪਾਉਂਦੀ ਹੈ। ਭਾਵੇਂ ਦੇਸ਼ ਭਾਵੇਂ ਵਿਦੇਸ਼ ਹੋਈਏ, ਮਾਂ ਦੀ ਯਾਦ ਤਾਂ ਸਭ ਨੂੰ ਆਉਂਦੀ ਹੈ। ਧੰਨਵਾਦ।
My name is Preet Kaur.
My name is Roman Sidhu.
ਅੱਜ ਅਸੀਂ ਮਦਰਸ ਡੇ ਰਿਲੇਟਡ ਇੱਕ ਪੋਇਮ ਸ਼ੇਅਰ ਕਰਨ ਲੱਗੇ ਹਾਂ। ਗੁਰੂਆਂ, ਪੀਰਾਂ, ਫਕੀਰਾਂ ਨੂੰ
ਸਾਰਾ ਜੱਗ ਦਿਖਾਉਂਦੀਆਂ ਮਾਵਾਂ ਨੇ, ਵਾਲਾ ਲਾਡ ਲਡਾਉਂਦੀਆਂ ਮਾਵਾਂ ਨੇ,
ਕੁੱਟਦੀਆਂ ਮਾਰਦੀਆਂ, ਫਿਰ ਆਪੇ ਹੋ ਕੇ
ਘੁੱਟ ਸੀਨੇ ਲਾਉਂਦੀਆਂ ਮਾਵਾਂ ਨੇ,
ਹਰ ਦੁੱਖ ਆਪਣਾ ਸਮਝ ਕੇ
ਝੱਟ ਅੱਗੇ ਆਉਂਦੀਆਂ ਮਾਵਾਂ ਨੇ,
ਆਪਣੇ ਲਈ ਕੁਝ ਨਾ ਮੰਗਦੀਆਂ,
ਜਦੋਂ ਰੱਬ ਧਿਆਉਂਦੀਆਂ ਮਾਵਾਂ ਨੇ,
ਕੋਈ ਕੁੱਖੋਂ ਸਿੱਖ ਕੇ ਨਹੀਂ ਆਉਂਦਾ,
ਚੰਗਾ ਇਨਸਾਨ ਬਣਾਉਂਦੀਆਂ ਮਾਵਾਂ ਨੇ। Thank you.
Happy Mother's Day.
Happy Mother's Day.